Chandigarh ਪ੍ਰਸ਼ਾਸਨ ਦਾ ਵੱਡਾ ਫੈਸਲਾ, 24 ਘੰਟੇ ਖੁੱਲ੍ਹੀਆਂ ਰਹਿਣਗੀਆਂ ਦੁਕਾਨਾਂ। night shift ਨੂੰ ਲੈ ਕੇ ਦਿਸ਼ਾ ਨਿਰਦੇਸ਼ ਕੀਤੇ ਜਾਰੀ। Chandigarh ਪ੍ਰਸ਼ਾਸਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਦੱਸ ਦਈਏ ਕਿ ਹੁਣ Chandigarh ਦੇ ਵਿੱਚ 24 ਘੰਟੇ ਜਿਹੜੀਆਂ ਦੁਕਾਨਾਂ ਨੇ ਉਹ ਖੁੱਲ੍ਹੀਆਂ ਰਹਿਣਗੀਆਂ। 24 ਘੰਟੇ ਦੁਕਾਨਾਂ ਖੁੱਲ੍ਹੀਆਂ ਰੱਖਣ ਦੇ ਲਈ ਬਕਾਇਦਾ ਮਨਜ਼ੂਰੀ ਲੈਣੀ ਪਵੇਗੀ, ਬਕਾਇਦਾ ਫੀਸ ਹੈ ਜਿਹੜੀ ਉਹ ਜਮ੍ਹਾਂ ਕਰਵਾਉਣੀ ਪਵੇਗੀ। ਤਾਂ ਦੱਸ ਦਈਏ ਕਿ Labor Department ਦੀ ਵੈੱਬਸਾਈਟ ਤੇ ਰਜਿਸਟ੍ਰੇਸ਼ਨ ਹੋਵੇਗੀ, ਜਿੱਥੇ ਕਿ ਸਾਰਾ ਫਾਰਮ ਫਿਲ ਹੋਵੇਗਾ। ਉਸ ਤੋਂ ਬਾਅਦ ਹੀ ਜਿਹੜਾ ਤੁਹਾਨੂੰ 24 ਘੰਟੇ ਦੁਕਾਨਾਂ ਖੋਲ੍ਹਣ ਦਾ ਲਾਇਸੈਂਸ ਆ ਉਹ ਮਿਲੇਗਾ। ਤਾਂ ਇਸ ਅਨੁਸਾਰ ਦੱਸ ਦਈਏ ਕਿ ਜਿਹੜੀਆਂ ਸ਼ਰਾਬ ਦੀਆਂ ਦੁਕਾਨਾਂ ਨੇ ਅਤੇ ਬਾਰ ਦੇ ਸਮੇਂ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਬਾਰ ਦੀ ਜਿਹੜੇ ਸ਼ਰਾਬ ਦੀਆਂ ਦੁਕਾਨਾਂ ਨੇ, ਦੱਸ ਦਈਏ ਕਿ ਇਹ ਐਕਸਾਈਜ਼ ਪਾਲਿਸੀ ਦੇ ਸਮੇਂ ਅਨੁਸਾਰ ਹੀ ਖੁੱਲ੍ਹੀਆਂ ਰਹਿਣਗੀਆਂ। ਹਾਲਾਂਕਿ ਪ੍ਰਸ਼ਾਸਨ ਨੇ ਸਟਾਫ ਦੇ ਲਈ, night shift ਦੇ ਸਟਾਫ ਦੇ ਲਈ ਵੀ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹ ਜਾਰੀ ਕੀਤੇ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਹਫ਼ਤੇ ਦੇ ਵਿੱਚ 7 ਦਿਨ ਕੰਮ ਕਰਨ ਦੇ ਦੌਰਾਨ ਹਫ਼ਤੇ ਦੇ ਵਿੱਚ ਇੱਕ ਛੁੱਟੀ ਦਿੱਤੀ ਜਾਵੇਗੀ, 1 ਘੰਟੇ ਦੀ ਜਿਹੜੀ ਵਿੱਚ ਵਿੱਚ ਬ੍ਰੇਕ ਹੈ ਉਹ ਵੀ ਦਿੱਤੀ ਜਾਵੇਗੀ। ਦੱਸ ਦਈਏ ਕਿ 5 ਘੰਟੇ ਲਗਾਤਾਰ ਕੰਮ ਕਰਨ ਤੋਂ ਬਾਅਦ ਅੱਧੇ ਘੰਟੇ ਦੀ ਜਿਹੜੀ ਬ੍ਰੇਕ ਹੈ ਉਹ ਸਟਾਫ ਨੂੰ ਦਿੱਤੀ ਜਾਵੇਗੀ। ਤਾਂ 9 ਘੰਟੇ ਤੋਂ ਵੱਧ ਹੈ ਜਿਹੜਾ ਸਟਾਫ ਕੋਈ ਵੱਧ ਕੰਮ ਨਹੀਂ ਕਰ ਸਕਦਾ, ਵੱਧ ਉਹਨਾਂ ਤੋਂ ਕੰਮ ਕਰਵਾਇਆ ਵੀ ਨਹੀਂ ਜਾ ਸਕਦਾ। ਤਾਂ ਅਜਿਹੇ ਨਿਰਦੇਸ਼ ਨੇ ਜਿਹੜੇ Chandigarh ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਰਾਤ 10 ਵਜੇ ਤੋਂ ਬਾਅਦ ਜਿਹੜੀ ਸੁਰੱਖਿਆ ਪ੍ਰਬੰਧ ਨੇ ਸਟਾਫ ਦੇ ਲਈ, night shift ਦਾ ਜਿਹੜਾ ਸਟਾਫ ਹੈ ਉਸ ਦੇ ਲਈ ਸੁਰੱਖਿਆ ਪ੍ਰਬੰਧ ਨੇ ਜਿਹੜੇ ਉਹ ਵੀ ਕਰਨੇ ਪੈਣਗੇ। ਤਾਂ ਦੱਸ ਦਈਏ ਕਿ ਹੁਣ Chandigarh ਪ੍ਰਸ਼ਾਸਨ ਨੇ ਐਕਸ਼ਨ ਮੋਡ ਦੇ ਵਿੱਚ ਆਉਂਦਿਆਂ 24 ਘੰਟੇ ਜਿਹੜੀਆਂ ਦੁਕਾਨਾਂ ਨੇ ਉਹ ਖੁੱਲ੍ਹੀਆਂ ਰੱਖਣ ਦਾ ਫੈਸਲਾ ਲਿਆ ਹੈ। 24 ਘੰਟੇ ਦੁਕਾਨਾਂ ਖੁੱਲ੍ਹੀਆਂ ਰੱਖਣ ਦੇ ਲਈ ਪਹਿਲਾਂ ਮਨਜ਼ੂਰੀ ਲੈਣੀ ਪਵੇਗੀ, Labor Department ਦੀ ਵੈੱਬਸਾਈਟ ਦੇ ਉੱਤੇ ਰਜਿਸਟ੍ਰੇਸ਼ਨ ਕਰਵਾਉਣੀ ਪਵੇਗੀ। ਤਾਂ ਹੁਣ ਜਿਹੜਾ ਵੱਡਾ ਅਹਿਮ ਫੈਸਲਾ ਸਾਹਮਣੇ ਆਇਆ ਹੈ ਕਿ 24 ਘੰਟੇ ਜਿਹੜੀਆਂ Chandigarh ਦੇ ਵਿੱਚ ਦੁਕਾਨਾਂ ਨੇ ਉਹ ਖੁੱਲ੍ਹ ਸਕਦੀਆਂ ਨੇ, ਪਰ ਉਸ ਦੇ ਲਈ ਪਹਿਲਾਂ ਤੁਹਾਨੂੰ ਡਿਪਾਰਟਮੈਂਟ ਦੇ ਵਿੱਚ ਰਜਿਸਟ੍ਰੇਸ਼ਨ ਕਰਵਾਉਣੀ ਪਵੇਗੀ, Labor Department ਦੇ ਵਿੱਚ ਰਜਿਸਟ੍ਰੇਸ਼ਨ ਹੋਵੇਗੀ, ਬਕਾਇਦਾ ਜਿਹੜੀ ਫੀਸ ਹੈ ਉਹ ਵੀ ਭਰੀ ਜਾਵੇਗੀ।